ਡਾਕਟਰ ਚੀਮਾ ਆਪਣੀ ਤੇ ਜ਼ਮਾਨਤ ਨਹੀਂ ਬਚਾ ਸਕੇ। ਅੱਜ ਜੇ ਕੋਈ ਰਹਿੰਦ ਖੂੰਹਦ ਬਚ ਗਈ ਪਾਰਟੀ 'ਚ, ਉਹਨੂੰ ਵੀ ਤੁਸੀਂ ਮੈਂ ਪਾਰਟੀ 'ਚੋਂ ਕੱਢਤਾ। ਜਦੋਂ ਤੁਸੀਂ ਕੋਈ ਇਹੋ ਜਿਹੇ ਡਿਸੀਜਨ ਲੈਂਦੇ ਹੋ ਵੀ ਡਿਸਮਿਸ ਹੀ ਕਰਤਾ, ਇਹ ਡਾਕਟਰ ਚੀਮਾ ਦੀ ਘਰ ਦੀ ਖੇਤੀ ਹੈ। ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੜ੍ਹਾਂ 'ਚ ਗਏ, ਕਿਸੇ ਦੇ ਘਰ ਚਾਹ ਪੀਂਦੇ ਦੇਖੇ ਆ? ਕਿਸੇ ਨੇ ਕਮੈਂਟ ਕਰਨਾ, ਓਪਨਲੀ ਆ ਕੇ ਸਾਹਮਣੇ ਕਮੈਂਟ ਕਰੇ ਆਪਣਾ।
ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਦੋ ਵੱਡੇ ਝਟਕੇ ਲੱਗਦੇ ਨੇ। ਇੱਕ ਪਾਸੇ ਅਨਿਲ ਜੋਸ਼ੀ ਪਾਰਟੀ ਛੱਡ ਕੇ ਕਾਂਗਰਸ ਚਲੇ ਜਾਂਦੇ, ਦੂਜੇ ਪਾਸੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਸੀਨੀਅਰ ਆਗੂ ਜਗਦੀਪ ਸਿੰਘ ਚੀਮਾ ਹੋਰਾਂ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ। ਆਖਰ ਕੀ ਕਾਰਨ ਬਣੇ ਅਸਤੀਫੇ ਦੇ ਤੇ ਅੱਗੇ ਸਿਆਸੀ ਭਵਿੱਖ ਕੀ ਹੋਏਗਾ? ਦੂਜੇ ਪਾਸੇ ਡਾਕਟਰ ਚੀਮਾ ਦਾ ਬਿਆਨ ਹੈ ਕਿ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ। ਸੱਚ ਕੀ ਹੈ, ਜਾਣਨਾ ਚਾਹਾਂਗੇ। ਚੀਮਾ ਸਾਹਿਬ, ਆਖਰ ਸੱਚ ਕੀ ਹੈ? ਤੁਸੀਂ ਇੱਕ ਸਦੀ ਤੋਂ ਬਾਅਦ, ਤੁਸੀਂ ਕਹਿ ਰਹੇ ਹੋ ਪਰਿਵਾਰ ਦੀਆਂ ਜੜ੍ਹਾਂ ਲਈਆਂ ਨੇ ਪਾਰਟੀ ਦੀਆਂ, ਸੱਚ ਕੀ ਹੈ ਕਿ ਪਾਰਟੀ ਚੋਂ ਕੱਢਿਆ ਗਿਆ ਹੈ ਜਾਂ ਤੁਸੀਂ ਅਸਤੀਫਾ ਦਿੱਤਾ? ਕਿ ਜੋ ਤੁਹਾਡੇ ਇਮੋਸ਼ਨ ਨੇ ਉਹ ਬਿਆਨ ਕਰਦੇ ਨੇ ਕਿ ਤੁਸੀਂ ਪਾਰਟੀ ਛੱਡੀ ਨਹੀਂ ਦਿਲ ਤੋਂ।
ਮੈਂ ਕੱਲ੍ਹ ਇੱਕ ਪ੍ਰੈਸ ਕਲੱਬ 'ਚ ਮੈਸੇਜ ਛੱਡਿਆ 3 ਵਜੇ ਦਾ।
ਜੀ।
ਉਹ ਇਸ ਕਰਕੇ ਛੱਡਿਆ ਸੀ ਸ਼ਾਇਦ ਪਾਰਟੀ ਨੂੰ ਮਾੜੀ ਮੋਟੀ ਹੋਸ਼ ਆ ਜੇ।
ਜੀ।
ਅੱਜ ਸਵੇਰੇ ਮੈਂ ਦੁਪਹਿਰੀ 1:30 ਵਜੇ ਪਾਰਟੀ ਪ੍ਰਧਾਨ ਨੂੰ ਆਪਣਾ ਅਸਤੀਫਾ ਭੇਜਿਆ। ਉਸ ਤੋਂ ਬਾਅਦ ਇਮੀਡੀਏਟ ਰਿਐਕਸ਼ਨ ਉਹਦਾ ਕੀ ਆਇਆ? ਡਾਕਟਰ ਚੀਮਾ ਪਾਰਟੀ ਚੋਂ ਕੱਢਦੇ ਨੇ। ਕਿਸੇ ਨੇ ਤੁਹਾਡੀ ਜਿਹੜੀਆਂ ਕੋਈ ਗ੍ਰੀਵੈਂਸਸ ਨੇ ਉਹ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ, ਜਾਣਕਾਰੀ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਸ਼ਾਹੀ ਫਰਮਾਨ, ਜਦ ਕਿ ਆਪਾਂ ਡੈਮੋਕ੍ਰੇਸੀ 'ਚ ਹਾਂ, ਸ਼ਾਹੀ ਫਰਮਾਨ ਤਾਂ ਹੁਣ ਚੱਲਦੇ ਹੀ ਨਹੀਂ। ਇੱਕ ਸ਼ਾਹੀ ਫਰਮਾਨ, ਜਦ ਕਿ ਪਾਰਟੀ ਬਿਲਕੁਲ ਮੈਂ ਸਮਝਦਾ ਵੀ ਜ਼ਮੀਨ ਤੇ ਆ ਗਈ, ਉਹੋ ਜਿਹਾ ਫਰਮਾਨ ਦੇ ਕੇ 28 ਸੈਕਟਰ ਦਫ਼ਤਰ 'ਚ ਬੈਠ ਕੇ ਤੁਸੀਂ ਇਹ ਇਸ਼ੂ ਕਰਦੇ ਨੇ ਵੀ ਪਾਰਟੀ 'ਚੋਂ ਕੱਢਤਾ ਔਰ ਐਂਟੀ ਪਾਰਟੀ ਐਕਟੀਵਿਟੀਜ਼। ਡਾਕਟਰ ਚੀਮਾ ਨੂੰ ਮੈਂ ਸਵਾਲ ਕਰਦਾ ਵੀ ਐਂਟੀ ਪਾਰਟੀ ਐਕਟੀਵਿਟੀਜ਼ ਕੀ ਹੋਣਗੀਆਂ? ਜਾਂ ਕਿਤੇ ਫਤਿਹਗੜ੍ਹ ਸਾਹਿਬ ਆਏ, ਉੱਥੇ ਉਹਨਾਂ ਨੂੰ ਪੁੱਛਾਂਗੇ ਵੀ ਪਹਿਲਾਂ ਸਾਨੂੰ ਕਲੀਅਰ ਕਰੋ ਵੀ ਐਂਟੀ ਪਾਰਟੀ ਐਕਟੀਵਿਟੀਜ਼ ਕੀ ਨੇ, ਤੁਸੀਂ ਕੀ ਦੇਖ ਲਿਆ ਐਂਟੀ ਪਾਰਟੀ ਕੋਈ ਕੰਮ ਕਰਦੇ ਆ, ਕੋਈ ਵਿਰੋਧਤਾ ਕਰਦੇ ਆ। ਅੱਜ ਜਿਹੜੇ ਮੈਂ ਨਾਂ ਨਹੀਂ ਲੈ ਸਕਦਾ ਵੀ ਜਿੰਨੇ ਬੰਦੇ ਵਰਕਿੰਗ ਕਮੇਟੀ ਜਾਂ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨੇ ਪਾਰਟੀ ਦੇ, ਅੱਧੇ ਤੋਂ ਜ਼ਿਆਦਾ ਪਾਰਟੀ ਦੇ ਖਿਲਾਫ ਇਲੈਕਸ਼ਨ ਲੜੇ ਨੇ ਜਾਂ ਐਂਟੀ ਪਾਰਟੀ ਐਕਟੀਵਿਟੀਜ਼ ਇਨਵੋਲਵਡ ਨੇ। ਡਾਕਟਰ ਚੀਮਾ ਆਪਣੀ ਤੇ ਜ਼ਮਾਨਤ ਨਹੀਂ ਬਚਾ ਸਕੇ। ਅੱਜ ਜੇ ਕੋਈ ਰਹਿੰਦ ਖੂੰਹਦ ਬਚ ਗਈ ਪਾਰਟੀ 'ਚ, ਉਹਨੂੰ ਵੀ ਤੁਸੀਂ ਮੈਂ ਪਾਰਟੀ 'ਚੋਂ ਕੱਢਤਾ।
ਸੋਸ਼ਲ ਮੀਡੀਆ ਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਤੁਹਾਡੀ ਇਹ ਮੁਲਾਕਾਤ ਦੀਆਂ ਚਰਚਾਵਾਂ ਲਗਾਤਾਰ ਜਾਰੀ ਨੇ, ਕੀ ਲੱਗਦਾ ਕਿ ਉਹੀ ਪਾਰਟੀ ਵਿਰੋਧੀ ਗਤੀਵਿਧੀਆਂ ਨੇ?
ਡਾਕਟਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਪਹਿਲਾਂ ਤਖਤ ਕੇਸਗੜ੍ਹ ਸਾਹਿਬ ਰਹੇ ਜਥੇਦਾਰ ਜੀ, ਫਿਰ ਅਕਾਲ ਤਖਤ ਸਾਹਿਬ ਤੇ ਰਹੇ ਜਥੇਦਾਰ ਜੀ, ਫਿਰ ਉਹ ਇੱਕ ਪੋਲੀਟੀਕਲ ਪਾਰਟੀ ਦੇ ਲੀਡਰ ਬਣ ਗਏ ਜਾਂ ਪ੍ਰਧਾਨ ਬਣ ਗਏ। ਜੇ ਮੇਰੀ ਉਹਨਾਂ ਨਾਲ ਕਿਤੇ ਤੁਸੀਂ ਇੰਟਰਵਿਊ ਜਾਂ ਬੈਠਿਆਂ ਦੀ ਕੋਈ ਫੋਟੋ ਵਾਇਰਲ ਜਾਂ ਕੋਈ ਸਾਬਤ ਕਰ ਦੋ, ਜਿਹੜਾ ਬੰਦਾ ਦੋਸ਼ ਲਾ ਰਿਹਾ, ਜਾਂ ਉਹ ਸਿਆਸਤ ਛੱਡੇ ਜਾਂ ਮੈਂ ਛੱਡਾਂਗਾ। ਦੋਸ਼ ਲਾਉਣੇ ਬੜੇ ਸੌਖੇ ਨੇ, ਦੋਸ਼ ਸਾਬਤ ਕਰਨੇ ਬੜੇ ਔਖੇ ਆ। ਦੋਸ਼ ਲਾ ਕੇ ਤੁਸੀਂ ਉਹਨਾਂ ਨੂੰ ਸਾਬਤ ਕਰੋ।
ਫਿਰ ਕਾਰਨ ਕੀ ਮੰਨਦੇ ਹੋ ਕਿ ਪਾਰਟੀ ਚੋਂ ਕਿਉਂ ਅਸਤੀਫਾ ਦਿੱਤਾ ਜੀ, ਆਪ ਕੱਢਿਆ ਗਿਆ?
ਉਹ ਅੰਦਰੂਨੀ ਗੱਲਾਂ ਨੇ, ਇਹ ਕਿਤੇ ਬੈਠ ਕੇ ਆਪਾਂ ਕਰ ਲਾਂਗੇ। ਔਖਾ ਕੰਮ ਹੈ, ਪਾਰਟੀ ਨੂੰ ਛੱਡਣਾ ਕੋਈ ਸੌਖਾ ਕੰਮ ਨਹੀਂ। ਅੱਜ ਅਸੀਂ ਸਾਰੇ ਜਿੰਨੇ ਕੁ ਆਏ ਹਾਂ, ਬੜੀ ਵਿਚਾਰ ਵਟਾਂਦਰੇ ਤੋਂ ਬਾਅਦ ਬੜੇ ਹੋਸ਼ ਨਾਲ 2-2.5 ਘੰਟੇ ਅੱਜ ਵੀ ਚੱਲਣ ਤੋਂ ਪਹਿਲਾਂ ਇਹ ਵਿਚਾਰ ਵਟਾਂਦਰਾ ਕਰਦੇ ਰਹੇ ਵੀ ਕੀ ਕਰਨਾ ਚਾਹੀਦਾ, ਕਿੱਦਾਂ ਕਰੀਏ। ਅਖੀਰ 'ਚ ਜਦੋਂ ਕੋਈ ਡਿਸੀਜਨ ਲਿਆ, ਕਿਉਂਕਿ ਪੋਲਿਟਿਕਸ ਦੇ ਵਿੱਚ ਜੇ ਮੈਂ ਕੋਈ ਇਕੱਲਾ ਡਿਸੀਜਨ ਲੈ ਲਾਂ ਜਾਂ ਵਿਰਕ ਸਾਹਿਬ ਲੈ ਲੈਣ ਜਾਂ ਬਾਜਵਾ ਸਾਹਿਬ ਲੈ ਲੈਣ, ਉਹ ਲਾਗੂ ਨਹੀਂ ਹੁੰਦਾ। ਤੁਸੀਂ ਇੱਕ ਪਬਲਿਕ ਮੈਨ ਹੋ, ਪਬਲਿਕ ਦੇ ਨਾਲ ਰਹਿ ਕੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਰਨੀਆਂ ਪੈਂਦੀਆਂ।
ਤੁਸੀਂ ਕਿਹਾ ਕਿ ਸੁਖਬੀਰ ਬਾਦਲ ਸਾਹਿਬ ਉਹਨਾਂ ਦੇ ਆਲੇ ਦੁਆਲੇ ਇੱਕ ਗਰੋਹ ਹੈ ਕਿ ਜਿਹੜਾ ਪਾਰਟੀ ਦੀ ਅਸਲ ਪਰੰਪਰਾ ਨੂੰ ਭੁੱਲ ਚੁੱਕਿਆ, ਕੀ ਲੱਗਦਾ ਕਿ ਡਾਕਟਰ ਚੀਮਾ ਵੀ ਉਹਨਾਂ ਗਰੋਹ 'ਚ ਇੱਕ ਹੈ?
ਹੋ ਸਕਦੇ ਆ ਜੀ, ਆ ਗਰੋਹ ਦਾ ਮੈਂਬਰ ਹੀ ਆ ਗਿਆ। ਜਦੋਂ ਅਸਤੀਫਾ ਭੇਜਿਆ, ਸਿਰਫ ਦੋ ਲਾਈਨਾਂ ਦਾ ਭੇਜਿਆ, ਕੋਈ ਦੋਸ਼ ਨਹੀਂ ਲਾਏ, ਤੇ ਪਾਰਟੀ ਚੋਂ ਕੱਢ ਕੇ ਬਾਹਰ ਕੀਤਾ। ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਪੈਦਾ ਕਰਨ ਲੱਗਿਆਂ, ਇੱਕ ਲੀਡਰ ਨੂੰ ਪਾਰਟੀ ਦੇ ਵਿੱਚ ਪੈਦਾ ਕਰਨ ਲੱਗਿਆਂ ਬਹੁਤ ਟਾਈਮ ਲੱਗਦਾ, ਕੋਈ ਸੌਖਾ ਕੰਮ ਨਹੀਂਗਾ। ਟ੍ਰੇਨਡ ਇੱਕ ਕਿਸਮ ਦੀ ਟ੍ਰੇਨਿੰਗ ਹੈ। ਪਰ ਜਦੋਂ ਤੁਸੀਂ ਕੋਈ ਇਹੋ ਜਿਹੇ ਡਿਸੀਜਨ ਲੈਂਦੇ ਹੋ ਵੀ ਡਿਸਮਿਸ ਹੀ ਕਰਤਾ, ਇਹ ਡਾਕਟਰ ਚੀਮਾ ਦੀ ਘਰ ਦੀ ਖੇਤੀ ਹੈ ਵੀ ਪਾਰਟੀ ਚੋਂ ਡਿਸਮਿਸ ਕਰਤਾ ਜੀ।
ਚੀਮਾ ਸਾਹਿਬ, ਪਾਰਟੀ ਦੀ ਸਥਿਤੀ ਉਹ ਤਾਂ ਕਾਫੀ ਲੰਬੇ ਸਮੇਂ ਤੋਂ ਡਾਮਾਡੋਲ ਹੈ, ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ ਬਹੁਤ ਵਾਰ, ਕਿ ਇਹ ਚੀਮਾ ਸਾਹਿਬ ਪਹਿਲਾਂ ਕਿਉਂ ਨਹੀਂ ਆਵਾਜ਼ ਚੜੀ, ਪਹਿਲਾਂ ਕਿਉਂ ਨਹੀਂ ਅਸਤੀਫਾ ਦਿੱਤਾ?
ਪਾਰਟੀ ਦੇ ਪਲੇਟਫਾਰਮ ਤੇ ਬੈਠ ਕੇ ਪਾਰਟੀ ਦਾ ਡਿਸਿਪਲਿਨ ਦੇਖਦੇ ਇਹ ਜਿਹੜੇ ਡਿਸੀਜਨ ਨੇ ਲੈਣੇ ਔਖੇ ਸੀ। ਪਰ ਅਖੀਰ 'ਚ ਹੁਣ ਜਦੋਂ 17 ਵੀ ਜਾਂਦੀ ਦੇਖੀ, 22 ਵੀ ਗਈ, ਅੱਗੋਂ 27 ਵੀ ਨਹੀਂ ਦਿਖ ਰਹੀ। ਪੰਜਾਬ ਦੇ ਵਿੱਚ ਪਾਰਟੀ ਦੀ ਜਿਹੜੀ ਅਪਰੋਚ ਹੈ ਉਹ ਅੱਜ ਵੀ ਨੈਗੇਟਿਵ ਦਿਖ ਰਹੀ ਹੈ। ਇਹ ਇੱਕ ਹਾਰਡਸ਼ਿਪ ਹੈ, ਹਾਰਡ ਡਿਸੀਜਨਸ ਨੇ ਜਿਹੜੇ ਲੈਣੇ ਪਏ।
ਇਹ ਪਾਰਟੀ ਦੀ ਸਥਿਤੀ ਕਰਕੇ ਜਾਂ ਫਿਰ ਤੁਹਾਡਾ ਕੋਈ ਨਿੱਜੀ ਹਿੱਤ ਹੋ ਸਕਦਾ ਕਿ ਬਣਦਾ ਮਾਨ ਸਨਮਾਨ ਨਹੀਂ ਮਿਲਿਆ?
ਨਿੱਜੀ 1980 ਦੇ ਵਿੱਚ ਸਰਦਾਰ ਰਣਧੀਰ ਸਿੰਘ ਚੀਮਾ ਬਜ਼ੁਰਗਾਂ ਦੀ ਟਿਕਟ ਕੱਟੀ ਗਈ। 2012 ਚ ਪਾਰਟੀ ਨੇ ਮੈਨੂੰ ਲਾਇਕ ਸਮਝਿਆ, ਮੈਨੂੰ ਟਿਕਟ ਦਿੱਤੀ। 32 ਸਾਲ ਅਸੀਂ ਪਾਰਟੀ 'ਚ ਬੈਠੇ ਰਹੇ। ਜੇ ਕੋਈ ਡਿਸੀਜਨ ਲੈਣਾ ਹੁੰਦਾ 80 ਤੋਂ ਲੈ ਕੇ 12 ਤੱਕ ਲੈ ਸਕਦੇ ਸੀ।
ਜੀ।
ਬੜੀਆਂ ਆਫਰ ਸੀ, ਸਭ ਕੁਝ ਸੀ, ਪਰ ਨਹੀਂ ਲਿਆ। ਵੀ 12 'ਚ ਟਿਕਟ ਦਿੱਤੀ, 16 'ਚ ਫੇਰ ਕੱਟਤੀ। ਪਾਰਟੀ ਦੀ ਸੋਚ ਦੱਸਦਾ ਤੁਹਾਨੂੰ। ਜਦੋਂ ਜਿੱਤਣ ਦੀ ਵਾਰੀ ਆਈ ਫੇਰ ਕੱਟਤੀ। ਮਤਲਬ ਵੀ ਇਹ ਪਾਰਟੀ ਦੀ ਸੋਚ ਹੈ, ਪਾਰਟੀ ਕਿੱਥੇ ਖੜੀ ਹੈ ਇਹ ਗੋਡ ਨੋਸ।
ਜਿਸ ਤਰ੍ਹਾਂ ਸੁਖਬੀਰ ਬਾਦਲ ਸਾਹਿਬ ਹੜ੍ਹਾਂ ਦੇ ਦੌਰ 'ਚ ਇਸ ਗਰਾਊਂਡ ਲੈਵਲ ਤੇ ਖੁੱਲ੍ਹ ਕੇ ਸਾਹਮਣੇ ਆਏ ਨੇ, ਕਿਉਂਕਿ ਉਹ ਪਾਰਟੀ ਨੂੰ ਦੁਬਾਰਾ ਉਭਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੱਗਦਾ ਕਿ ਪਾਰਟੀ ਦੁਬਾਰਾ ਸਟੈਂਡ ਕਰ ਪਾਊ?
ਇੱਦਾਂ ਨਹੀਂ ਪਾਰਟੀ ਸਟੈਂਡ ਕਰਦੀ। ਪਾਰਟੀ ਦੇ ਨਾਲ, ਵਰਕਰਸ ਦੇ ਨਾਲ, ਪੰਜਾਬ ਦੇ ਵੋਟਰਸ ਨਾਲ ਤੁਹਾਨੂੰ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਪਊਗਾ। ਤੁਸੀਂ ਬਤੌਰੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੜ੍ਹਾਂ 'ਚ ਗਏ, ਕਿਸੇ ਦੇ ਘਰ ਚਾਹ ਪੀਂਦੇ ਦੇਖੇ ਆ? ਈਵਨ DC centre ਦੇ ਮੰਤਰੀ ਆਉਂਦੇ ਆ, ਪੰਜਾਬ ਦੇ XCM Channi ਜੀ ਜਾਂਦੇ ਨੇ, ਉਹਨਾਂ ਦੀ ਐਕਟੀਵਿਟੀਜ਼ ਵੇਖ ਕੇ ਤੇ ਇਹਨਾਂ ਦੀ ਐਕਟੀਵਿਟੀਜ਼ ਦੇਖ ਕੇ ਤੁਸੀਂ ਆਪਣੇ ਆਪ ਕੰਪੇਅਰ ਕਰ ਲਓ ਵੀ ਕਿੱਥੇ ਖੜੇ ਆਪਾਂ। ਇੱਕ ਪਬਲਿਕ ਮੈਨ ਦੇ ਤੌਰ ਤੇ ਆਪਾਂ ਕਿੱਥੇ ਖੜੇ ਆ, ਚੈੱਕ ਕਰ ਲਓ ਤੁਸੀਂ।
ਲੱਗਦਾ ਕਿ ਸਾਰੇ ਪਬਲਿਸਿਟੀ ਸਟੰਟ ਸੀਗਾ?
ਹੈ ਹੀ ਨਹੀਂ ਸੀ, ਸਟੰਟ ਵੀ ਨਹੀਂ ਸੀ, ਪਬਲਿਸਿਟੀ ਵੀ ਨਹੀਂ ਸੀ। ਜਿਹੜਾ ਇੱਕ ਗੈਂਗ ਬਣਾਤਾ WhatsApp ਦਾ ਜਾਂ IT ਵਾਲਾ, ਉਹਦੇ ਇੱਕ ਪ੍ਰੋਪੋਗੰਡਾ, ਉਹ ਪ੍ਰੋਪੋਗੰਡੇ ਦੇ ਹਿਸਾਬ ਨਾਲ ਉਹਨਾਂ ਨੇ ਆਪਣੇ ਆਪ ਨੂੰ ਪ੍ਰਚਾਰ ਕਰਨਾ ਸ਼ੁਰੂ ਕੀਤਾ। ਉਹ ਕਿੰਨਾ ਕੁ ਕਾਮਯਾਬ ਹੁੰਦੇ ਨੇ ਇਹ ਲੋਕ ਵੋਟਾਂ ਹੀ ਦੱਸਦੇ ਹੁੰਦੇ, ਪਹਿਲਾਂ ਤਾਂ ਦੱਸਦੇ ਨਹੀਂ। ਵੋਟਾਂ ਜਾ ਕੇ ਪਤਾ ਲੱਗਣਾ ਵੀ ਇਹ ਪ੍ਰੋਪੋਗੰਡਾ। ਅੱਜ ਤੁਸੀਂ ਸਵੇਰ ਦੀ ਇੱਕ ਵਾਇਰਲ ਹੋਈ ਹੈ ਮੇਰੀ ਫੋਟੋ ਦੇ ਨਾਲ ਰੈਜ਼ਿਗਨੇਸ਼ਨ, ਤੁਸੀਂ ਥੱਲੇ WhatsApp ਤੇ ਦੇਖੋ ਵੀ ਕਿੰਨੇ ਕੁ IT ਦੇ ਜਿਹੜੇ ਨੇ ਫੇਕ ਨਾਵਾਂ ਤੇ ਜਿਨ੍ਹਾਂ ਨੇ ਆਪਣੇ ਅਕਾਊਂਟਸ ਬਣਾਏ ਹੋਏ ਨੇ, ਕਿੰਨੇ ਕੁ ਕਮੈਂਟ ਕਰ ਰਹੇ ਨੇ ਉਹਦੇ ਤੇ। ਪਾਰਟੀ ਤੁਸੀਂ ਆਪੇ ਸੋਚ ਲਓ ਵੀ ਕਿੱਥੇ ਖੜੀ ਹੈ।
ਚੀਮਾ ਸਾਹਿਬ, ਜਿਹੜੇ ਰੁੱਖ ਦੀਆਂ ਆਪਾਂ ਨੇ
ਜੇ ਕਿਸੇ ਨੇ ਕਮੈਂਟ ਕਰਨਾ, ਓਪਨਲੀ ਆ ਕੇ ਸਾਹਮਣੇ ਕਮੈਂਟ ਕਰੇ, ਆਪਣਾ ਨਾਂ ਦੇਵੇ। ਫੇਕ ਜਿਹੜੀ ID ਹੈ ਜਾਂ ਫੇਕ ਤੁਹਾਡਾ WhatsApp group ਹੈ, ਆਪਣੇ ਆਪ ਨੂੰ ਪਿੱਛੇ ਲੁਕੋ ਕੇ ਇਹ ਨਹੀਂ ਕਰਨਾ ਚਾਹੀਦਾ, ਸਾਹਮਣੇ ਆਓ। ਮਸਲਾ ਤਾਂ ਹੱਲ ਹੁੰਦਾ ਜਦੋਂ ਤੁਸੀਂ ਸਾਹਮਣੇ ਆ ਕੇ ਉਹਨਾਂ ਚੀਜ਼ਾਂ ਨੂੰ ਸਾਬਤ ਕਰੋ, ਫਿਰ ਅਸੀਂ ਵੀ ਜਵਾਬ ਦਈਏ ਵੀ ਆਹ ਗੱਲਾਂ ਨੇ।
ਚੀਮਾ ਸਾਹਿਬ, ਜਿਹੜੇ ਰੁੱਖ ਦੀਆਂ ਆਪਾਂ ਨੇ ਜੜ੍ਹਾਂ ਲਾਈਆਂ ਹੋਣ, ਉਸ ਨੂੰ ਟੁੱਟਣ ਲੱਗਿਆ ਦੁੱਖ ਬੜਾ ਹੁੰਦਾ।
ਬਹੁਤ ਦੁੱਖ ਹੁੰਦਾ ਜੀ।
ਤੁਹਾਨੂੰ ਦਰਦ ਹੈ ਇਸ ਗੱਲ ਦਾ ਜਾਂ ਬਿਲਕੁਲ ਹੀ ਕਿਨਾਰਾ ਕਰ ਚੁੱਕੇ ਹੋ ਪਾਰਟੀ?
ਬਿਲਕੁਲ ਬਿਲਕੁਲ। ਨਹੀਂ, ਦੁੱਖ ਤਾਂ ਬਹੁਤ ਜ਼ਿਆਦਾ ਹੁੰਦਾ, ਪਰ ਤੁਸੀਂ ਕਰ ਕੀ ਸਕਦੇ ਹੋ?
ਜਾਂ ਤਾਂ ਬਿਲਕੁਲ ਛੱਡ ਛਡਾ ਕੇ ਸਾਰਾ ਕੁਝ ਘਰ ਬੈਠ ਜਾਓ। ਜੇ ਤੁਸੀਂ ਪਬਲਿਕ 'ਚ ਵਿਚਰਨਾ ਤੇ ਤੁਹਾਨੂੰ ਪਾਰਟੀ, ਜਿਹੜੀ ਪਾਰਟੀ ਦੇ ਵਿੱਚੋਂ, ਉਹਦੀਆਂ ਪਾਲਿਸੀਜ਼ ਦੇ ਮੁਤਾਬਕ ਤੁਹਾਨੂੰ ਵਿਚਰਨਾ ਪਏਗਾ, ਤਾਂ ਹੀ ਤੁਸੀਂ ਸਟੈਂਡ ਕਰਦੇ ਹੋ, ਨਹੀਂ ਤਾਂ ਤੁਸੀਂ ਸਟੈਂਡ ਨਹੀਂ ਕਰ ਸਕਦੇ, ਨਾ ਪਾਰਟੀ ਸਟੈਂਡ ਕਰ ਸਕਦੀ ਹੈ।
ਆਖਰੀ ਸਵਾਲ ਹੈ, ਹੁਣ ਸਿਆਸੀ ਭਵਿੱਖ ਵਿੱਚ ਕੀ ਤੈਅ ਕੀਤਾ ਹੈ?
ਸਿਆਸਤ ਆਪਣੇ ਜ਼ਿਲ੍ਹੇ ਦੀ ਜਿਹੜੀ ਲੀਡਰਸ਼ਿਪ ਹੈ, ਵਰਕਰਸ ਨੇ, ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ 'ਚ ਕੋਈ ਪ੍ਰੋਪਰ ਡਿਸੀਜਨ ਲਵਾਂਗੇ।
ਸੋ ਇਸੇ ਸਰਨੇ ਡਾਕਟਰ ਜਗਦੀਪ ਸਿੰਘ ਚੀਮਾ ਹੋਰਾਂ ਜੀ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਫਤਿਹਗੜ੍ਹ ਸਾਹਿਬ ਤੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕਾਰਨ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਦੂਜੇ ਪਾਸੇ ਪਾਰਟੀ ਦਾ ਕਹਿਣਾ ਕਿ ਉਹ ਪਾਰਟੀ ਚੋਂ ਕੱਢਿਆ ਗਿਆ। ਸੋ ਦੇਖਦੇ ਹਾਂ ਉਹਦਾ ਸਿਆਸੀ ਭਵਿੱਖ ਕੀ ਹੋਵੇਗਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.